ਤਿਉਹਾਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨੀਲੂ ਉਧਰ ਲਈ।
ਦੇਖੋ ਜੀ, ਪਹਿਲਾਂ ਤਾਂ ਜਿੰਨੇ ਵੀ ਪੁਰਾਣੀ ਦਾਣਾ ਮੰਡੀ ਦੇ ਵਿੱਚ ਸੰਸਥਾਵਾਂ ਜਿੰਨੀਆਂ ਵੀ ਆਈਆਂ, ਆੜ੍ਹਤੀਆ ਐਸੋਸੀਏਸ਼ਨ, ਬਾਲਾ ਜੀ ਲੰਗਰ ਸੇਵਾ ਸਮਿਤੀ, ਵੈਲਫੇਅਰ ਸੁਸਾਇਟੀ, ਜਿੰਨੇ ਵੀ ਸਾਡੇ ਇੱਥੇ ਸੰਸਥਾਵਾਂ ਦੇ ਹੋਰ ਕਿਸੇ ਵੀ ਤਰ੍ਹਾਂ ਦੇ ਸ਼ਹਿਰ ਨਿਵਾਸੀ ਡਾਂਡਾ ਪੂਜਨ ਹੋਇਆ, ਬਹੁਤ ਬਹੁਤ ਉਹਨਾਂ ਨੂੰ ਵਧਾਈ। ਕੱਲ੍ਹ 11:30 ਵਜੇ ਰਾਤੀ ਹੋਲਿਕਾ ਦਹਨ ਹੋਊਗਾ ਔਰ 8:30 ਵਜੇ ਸੰਕੀਰਤਨ ਸ਼੍ਰੀ ਸ਼ਾਮ ਯੁਵਾ ਵੈਲਫੇਅਰ ਸੋਸਾਇਟੀ ਸ਼੍ਰੀ ਸ਼ਾਮ ਮੰਦਰ ਵੱਲੋਂ ਕੀਤਾ ਜਾਊਗਾ। ਤੇ ਜੋ ਇਹ ਹਿਸਟਰੀ ਹੈ ਉਹ ਤਾਂ ਦੱਸ ਹੀ ਦਿੱਤੀ ਹੈ ਸਾਰਿਆਂ ਨੇ, ਲੇਕਿਨ ਥੋੜ੍ਹਾ ਜਿਹਾ ਚਲੋ ਮੈਂ ਵੀ ਸ਼ਾਰਟ ਦੇ ਵਿੱਚ ਦੱਸ ਦੇਵਾਂ। ਇਹ ਕੀ ਹੈ ਜੀ, ਹਰਨਾਕਸ਼ਯਪ, ਉਹਦਾ ਪੁੱਤਰ ਪ੍ਰਹਲਾਦ ਭਗਤ ਜਾਣਦੇ ਆ। ਦੇਖੋ, ਪ੍ਰਹਲਾਦ ਜੀ ਭਗਵਾਨ ਵਿਸ਼ਨੂੰ ਦੇ ਅਤੀ ਪ੍ਰਿਯ ਭਗਤ ਸੀ। ਤੇ ਉਹਦੇ ਪਿਤਾ ਜੀ ਕਹਿੰਦੇ ਸੀ ਕਿ ਤੂੰ ਮੇਰੀ ਭਗਤੀ ਕਰ, ਲੇਕਿਨ ਉਹ ਭਗਵਾਨ ਦੀ ਭਗਤੀ ਦੇ ਵਿੱਚ ਸਮਰਪਿਤ ਸੀ। ਉਹਨਾਂ ਦੇ ਭੂਆ ਜੀ ਹੋਲਿਕਾ, ਉਹਨਾਂ ਕੋਲ ਇੱਕ ਚੁੰਨਰੀ ਸੀ, ਓੜ੍ਹਨੀ ਸੀ, ਜੋ ਕਿ ਉਹ ਅਗਨੀ ਦੇ ਵਿੱਚ ਵੀ ਲੈ ਕੇ ਓੜ੍ਹ ਕੇ ਬੈਠ ਜਾਵੇ ਤਾਂ ਅਗਨੀ ਵੀ ਉਹਨੂੰ ਭਸਮ ਨਹੀਂ ਕਰ ਸਕਦੀ ਸੀ। ਪ੍ਰਹਲਾਦ ਜੀ ਨੂੰ ਖਤਮ ਕਰਨ ਦੇ ਵਾਸਤੇ ਹਰਨਾਕਸ਼ਯਪ ਨੇ ਬਹੁਤ ਬਹੁਤ ਯੋਜਨਾਵਾਂ ਬਣਾਈਆਂ, ਲੇਕਿਨ ਹੋਲਿਕਾ ਨਾਲ ਜਦੋਂ ਗੱਲ ਹੋਈ ਤਾਂ ਹੋਲਿਕਾ ਨੇ ਕਿਹਾ, ਮੈਂ ਅਗਨੀ ਦੇ ਵਿੱਚ ਇਹਨੂੰ ਲੈ ਕੇ ਬੈਠ ਜਾਵਾਂਗੀ ਤੇ ਇਹ ਭਸਮ ਹੋ ਜਾਏਗਾ। ਲੇਕਿਨ ਭਗਵਾਨ ਦੀ ਕਿਰਪਾ ਨਾਲ ਹਵਾ ਐਸੀ ਚੱਲੀ ਕਿ ਉਸ ਦੇ ਉੱਪਰੋਂ ਹੋਲਿਕਾ ਦੇ ਚੁੰਨਰੀ ਉੱਡ ਕੇ ਪ੍ਰਹਲਾਦ ਜੀ ਦੇ ਉੱਪਰ ਆ ਗਈ। ਇਸ ਕਰਕੇ ਉਹ ਭਸਮ ਹੋ ਗਈ।